ਅਰੋੜਾ ਸਾਹਿਬ, ਇੱਕ ਸਵਾਲ ਤੁਹਾਡੇ ਤੇ ਵਿਰੋਧੀ ਧਿਰ ਲਗਾਤਾਰ ਖੜਾ ਕਰਦੀ ਆ। ਉਹ ਕਹਿੰਦੇ ਆ ਕਿ ਪ੍ਰਾਪਤੀਆਂ ਸੈਂਟਰ ਦੀਆਂ ਗਿਣਾ ਰਹੇ ਆ ਸਾਰੀਆਂ ਅਰੋੜਾ ਸਾਹਿਬ, ਮੈਂ ਸੈਂਟਰ ਤੋਂ ਆ ਲੈ ਕੇ ਆਇਆ। ਉਹਦੇ ਪੰਜਾਬ ਦੀਆਂ ਪ੍ਰਾਪਤੀਆਂ ਤਾਂ ਗਿਣਾਓ, ਪੰਜਾਬ ਸਰਕਾਰ ਨੇ ਕੀ ਦਿੱਤਾ ਵੈਸਟ ਨੂੰ?
ਮੈਂ ਰਾਜਿਆ ਸਭਾ ਦਾ ਮੈਂਬਰ ਪਾਰਲੀਮੈਂਟ, ਉਹਨੂੰ ਸਟੇਟ ਆਫ ਕਾਉਂਸਲਸ ਕਹਿੰਦੇ, ਕਾਉਂਸਲ ਆਫ ਸਟੇਟਸ ਕਹਿੰਦੇ ਆ ਰਾਜਿਆ ਸਭਾ ਨੂੰ। ਮੈਂ ਸਟੇਟ ਨੂੰ ਰਿਪਰੈਜ਼ੈਂਟ ਕਰਦਾ। ਆਪਾਂ ਹਰ ਪੰਜਾਬੀ ਟੈਕਸ ਦਿੰਦਾ ਕਿ ਨਹੀਂ ਦਿੰਦਾ? ਠੀਕ ਹੈ। ਇੱਕ ਰਿਕਸ਼ਾ ਚਲਾਉਣ ਵਾਲਾ ਵੀ ਵਿਚਾਰਾ ਜਾਂ ਕੋਈ ਵੀ ਗਰੀਬ ਹੈ, ਮਾਚਸ ਦੀ ਡੱਬੀ ਵੀ ਲੈਂਦਾ, ਉਹਦੇ ਤੇ GST ਲੱਗਦਾ। ਠੀਕ ਹੈ। ਹੁਣ ਉਹ ਜਿਹੜੇ ਟੈਕਸ ਕਲੈਕਟ ਹੁੰਦੇ, ਚਾਹੇ ਇਨਕਮ ਟੈਕਸ ਹੈ ਚਾਹੇ GST, ਕੁਝ ਸਟੇਟਾਂ ਕੋਲ ਰਹਿ ਜਾਂਦੇ ਸਟੇਟਾਂ ਦੀ ਸਕੀਮ ਲਈ, ਕੁਝ ਸੈਂਟਰ ਕੋਲ ਚਲੇ ਜਾਂਦੇ ਸੈਂਟਰ ਦੀ ਸਕੀਮਾਂ ਲਈ। ਉਹ ਸੈਂਟਰ ਨੇ ਆਪਣੀਆਂ ਸਕੀਮਾਂ ਕਿੱਥੇ ਲਗਾਉਣੀਆਂ? ਸਟੇਟਾਂ 'ਚ ਹੀ ਲਗਾਉਣੀਆਂ। ਲੰਡਨ ਤਾਂ ਜਾ ਕੇ ਉਹਨਾਂ ਨੇ ਖਰਚਣੇ ਨਹੀਂ ਪੈਸੇ, ਲਾਣੇ ਤਾਂ ਇੱਥੇ ਹੀ ਆ ਇੰਡੀਆ 'ਚ। ਹੁਣ ਮੈਂ ਜਾ ਕੇ ਸੈਂਟਰ ਦੀਆਂ ਸਕੀਮਾਂ ਲੈ ਕੇ ਆਇਆ, ਇਹ ਤਾਂ ਮੇਰੀ ਹਿੰਮਤ ਹੈ। ਇੱਥੇ ਕਈ ਵਾਰੀ ਰਿਹਾ, ਇੱਥੇ ਵੀ ਉਹੀ ਸਰਕਾਰ ਸੀ, ਉੱਥੇ ਵੀ ਉਹੀ ਸਰਕਾਰ ਸੀ, ਉਹ ਕਿਉਂ ਨਹੀਂ ਲਿਆ? ਸੈਂਟਰ ਕੋਈ ਅਮਰੀਕਾ ਦਾ ਸੈਂਟਰ ਥੋੜੀ ਨਾ, ਸਾਡਾ ਸੈਂਟਰ ਹੈ, ਸਾਡੇ ਪੈਸੇ ਆ, ਅਸੀਂ ਆਪਣਾ ਫਰਜ਼ ਲੈ ਕੇ ਆਏ ਆ। ਇਹ ਮੇਰੀ ਹਿੰਮਤ ਸੀ, ਮੈਂ ਕਿੱਦਾਂ ਪਿਆਰ ਨਾਲ ਰਿਕੁਐਸਟ ਕਰਕੇ ਸਮਝਾ ਕੇ ਜੋ ਮੈਨੂੰ ਲੋੜ ਸੀ ਕਿ ਮੈਂ ਲੈ ਆਇਆ। ਔਰ ਮੈਂ ਸ਼ੁਕਰੀਆ ਵੀ ਅਦਾ ਕਰਦਾ ਜਿਹੜੇ ਮੰਤਰੀਆਂ ਨੇ ਮੇਰੀ ਰਿਕੁਐਸਟ ਮੰਨੀ। ਔਰ ਮੈਂ ਗਡਕਰੀ ਸਾਹਿਬ ਦਾ ਮੈਂ ਹਰ ਜਗ੍ਹਾ ਜਾ ਕੇ ਤਾਰੀਫ ਕਰਦਾ ਕਿ ਕਿੱਦਾਂ ਉਹਨਾਂ ਨੇ ਮੇਰੀ ਇੱਕ ਇੱਕ ਗੱਲ ਮੰਨੀ। ਮੈਂ ਇਹ ਥੋੜੀ ਨਾ ਕਹਿੰਦਾ ਕਿ ਨਾਲੇ ਸੈਂਟਰ ਨੇ ਕਿਹੜਾ ਆਪਣੀ ਜੇਬ ਚੋਂ ਕਿਸੇ ਨੇ ਦਿੱਤੇ, ਸਾਡੇ ਲੋਕਾਂ ਦੇ ਟੈਕਸ ਹੈ, ਜਿਹੜੀਆਂ ਉਹਨਾਂ ਦੀਆਂ ਸਕੀਮਾਂ ਸੀ ਮੈਂ ਲੈ ਆਇਆ ਜਾ ਕੇ।
ਹਲਵਾਰਾ ਏਅਰਪੋਰਟ ਨੂੰ ਲੈ ਕੇ ਕਾਂਗਰਸੀ ਤੁਹਾਡੇ ਤੇ ਸਵਾਲ ਖੜਾ ਕਰਦੇ, ਕਹਿੰਦੇ ਕਿ ਅਰੋੜਾ ਸਾਹਿਬ ਇਹਦਾ ਕ੍ਰੈਡਿਟ ਲੈ ਰਹੇ ਨੇ, ਪਰ ਉਹ ਕਹਿੰਦੇ ਅਰੋੜਾ ਸਾਹਿਬ ਉਦੋਂ ਪੈਦਾ ਨਹੀਂ ਹੋਏ ਸੀ ਜਦੋਂ ਕਾਂਗਰਸ ਨੇ ਇਹ ਏਅਰਪੋਰਟ ਕੈਬਨਿਟ 'ਚ ਪਾਸ ਕਰਤਾ ਸੀ। ਕਹਿੰਦੇ ਸਾਡੇ ਪ੍ਰੋਜੈਕਟ ਤੇ ਫੀਤੀ ਅਰੋੜਾ ਸਾਹਿਬ ਲਵਾਈ ਜਾਂਦੇ ਆ।
ਵੈਸੇ ਗੱਲ ਸੁਣੋ, ਇੱਕ ਗੱਲ ਤਾਂ ਫਿਰ ਤੁਸੀਂ ਮੰਨ ਕੇ ਨਾ, ਜੇ ਮੈਂ ਪੈਦਾ ਨਹੀਂ ਹੋਇਆ ਸੀ, ਮੈਂ ਤਾਂ 25 ਸਾਲ ਕਹਿੰਦਾ, ਉਹ ਤਾਂ ਇਹਦਾ ਮਤਲਬ 60 ਸਾਲ ਦੇ ਲੱਗੇ ਸੀ, ਉਹਨਾਂ ਕੋਲ ਏਅਰਪੋਰਟ ਨਹੀਂ ਬਣਿਆ। ਮੈਂ ਤਾਂ 3 ਸਾਲਾਂ 'ਚ ਬਣਾਤਾ, ਉਹ ਤਾਂ ਫਿਰ ਆਪ ਹੀ ਮੰਨ ਗਏ। ਮੈਂ ਕੀ ਕਰਨਾ? 3 ਵੀ ਨਹੀਂ, 2 ਸਾਲਾਂ 'ਚ, 11ਵੇਂ ਮਹੀਨੇ 'ਚ ਪੰਜਾਬ ਗਵਰਨਮੈਂਟ ਨੇ ਪੈਸੇ ਦਿੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਮੇਰੇ ਕੋਲ ਮਿੰਟ ਹੈਗੇ ਆ 2 2.25 ਸਾਲਾਂ ਵਿੱਚ ਏਅਰਪੋਰਟ 100% ਤਿਆਰ ਹੋ ਗਿਆ।
ਜੀ। ਜੀ, 25 ਸਾਲ ਵਾਲੇ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਤਰੀਕ ਦਾ ਕੋਈ ਐਲਾਨ ਕਰ ਦਿਓ, ਕਹਿੰਦੇ ਕਦੋਂ ਸ਼ੁਰੂ ਕਦੋਂ ਹੋਣ ਜਾ ਰਿਹਾ। ਉਹ ਹਿੰਦੀ ਫਿਲਮ ਦੇ ਡਾਇਲੌਗ ਨੂੰ ਵਾਰ-ਵਾਰ ਰਿਪੀਟ ਕਰਦੇ, ਕਹਿੰਦੇ ਤਾਰੀਖ ਪੇ ਤਾਰੀਖ ਪੈ ਰਹੀ ਆ।
ਸੋਢੀ ਸਾਹਿਬ, 25 ਸਾਲ ਦੀਆਂ ਤਰੀਕਾਂ ਇੱਕ ਪਾਸੇ, ਤੁਸੀਂ ਤਾਂ ਅੱਜ ਮੈਨੂੰ ਦੱਸਤਾ 60 ਸਾਲ ਹੋ ਗਏ, ਮੈਂ ਤਾਂ 25 ਸਾਲ ਕਹਿੰਦਾ। ਹੁਣ ਤਾਂ ਅਸੀਂ ਮਹੀਨਿਆਂ ਦੀ ਤਰੀਕ ਪਾਉਂਦੇ ਆ, 2 ਮਹੀਨੇ ਇੰਤਜ਼ਾਰ ਕਰ ਲਓ, ਜਹਾਜ਼ ਉੜਨਗੇ ਔਰ ਇਹੀ ਲੋਕੀ ਜਾਣਗੇ ਜਿਹੜੇ ਕਹਿੰਦੇ ਪਏ।